ਬੁੱਢਾ ਕੱਕਰ ਤੇ ਜਵਾਨ ਕੱਕਰ, ਲਿਥੂਆਨੀ ਪਰੀ ਕਹਾਣੀ। ਇਕ ਵਾਰੀ ਦੀ ਗੱਲ ਏ, ਬੁੱਢਾ ਬਾਪੂ ਕੱਕਰ ਹੁੰਦਾ ਸੀ ਤੇ ਉਹਦਾ ਇਕ ਪੁੱਤਰ ਸੀ, ਜਵਾਨ ਕੱਕਰ। ਤੇ ਇਹ ਮੁੰਡਾ ਏਡਾ ਸ਼ੇਖੀ ਖੋਰਾ ਹੁੰਦਾ ਸੀ ਕਿ ਦੱਸਣ ਲਈ ਲਫ਼ਜ਼ ਨਹੀਂ ਲੱਭ ਸਕਦੇ। ਉਹਦੀਆਂ ਗੱਲਾਂ ਸੁਣ ਇਹ ਖ਼ਿਆਲ ਆ ਸਕਦਾ ਸੀ ਕਿ ਜਿੰਨਾ ਤਕੜਾ ਤੇ ਚਤਰ ਉਹ ਹੈ, ਓਡਾ ਤਕੜਾ ਤੇ ਚਤਰ ਦੁਨੀਆ 'ਚ ਹੋਰ ਕੋਈ ਨਹੀਂ ਹੋਣ ਲੱਗਾ। ਇਕ ਦਿਨ ਜਵਾਨ ਕੱਕਰ ਦਿਲ ਹੀ ਦਿਲ 'ਚ ਕਹਿਣ ਲੱਗਾ, "ਪਿਓ ਮੇਰਾ ਬੁੱਢਾ ਹੋ ਗਿਆ ਐ ਤੇ ਉਹ ਆਪਣਾ ਕੰਮ ਚੰਗੀ ਤਰ੍ਹਾਂ ਨਹੀਂ ਕਰ ਰਿਹਾ। ਮੈਂ ਜਵਾਨ ਤੇ ਤਾਕਤਵਰ ਤੇ ਲੋਕਾਂ ਨੂੰ ਯਖ਼ ਮੈਂ ਉਸ ਤੋਂ ਕਿਤੇ ਚੰਗੀ ਤਰ੍ਹਾਂ ਕਰ ਸਕਨਾਂ। ਕੋਈ ਮੇਰੇ ਤੋਂ ਲੁਕ ਨਹੀਂ ਸਕਦਾ, ਕੋਈ ਮੈਨੂੰ ਹਰਾ ਨਹੀਂ ਸਕਦਾ। ਹਰ ਕਿਸੇ ਦੀ ਮੈਂ ਖੁੰਬ ਠੱਪ ਸਕਨਾਂ।" ਤੇ ਜਵਾਨ ਕੱਕਰ ਯਖ਼ ਕਰਨ ਲਈ ਕਿਸੇ ਦੀ ਭਾਲ ਵਿਚ ਨਿਕਲ ਪਿਆ। ਉਹ ਉਡਦਾ ਉਡਦਾ ਇਕ ਸੜਕ ਤੇ ਨਿਕਲ ਆਇਆ ਤੇ ਉਹਨੇ ਵੇਖਿਆ ਇਕ ਜਾਗੀਰਦਾਰ ਬੱਘੀ ਵਿਚ ਬੈਠਾ ਜਾ ਰਿਹਾ ਸੀ। ਬੱਘੀ ਅੱਗੇ ਇਕ ਸੋਹਣਾ ਤੇ ਮੋਟਾ ਤਾਜ਼ਾ ਘੋੜਾ ਜੁੱਪਿਆ ਹੋਇਆ ਸੀ। ਜਾਗੀਰਦਾਰ ਆਪ ਉੱਚਾ ਲੰਬਾ ਮੋਟਾ ਸੀ। ਉਹਨੇ ਪਸ਼ਮ ਦਾ ਗਰਮ ਕੋਟ ਪਾਇਆ ਹੋਇਆ ਸੀ ਤੇ ਉਹਦੀਆਂ ਲੱਤਾਂ ਗਾਲੀਚੇ ਨਾਲ ਕੱਜੀਆਂ ਹੋਈਆਂ ਸਨ। ਜਵਾਨ ਕੱਕਰ ਨੇ ਜਾਗੀਰਦਾਰ ਵੱਲ ਤੱਕਿਆ ਤੇ ਹੱਸ ਪਿਆ। "ਹੂੰ," ਉਹਨੇ ਆਖਿਆ, "ਆਪਣੇ ਆਪ ਨੂੰ ਜਿੰਨੀਆਂ ਮਰਜ਼ੀ ਪਸ਼ਮਾਂ ਨਾਲ ਕੱਜ ਲੈ, ਤੇਰਾ ਬਚਾਅ ਹੈ ਹੋ ਸਕਣ ਲੱਗਾ। ਬੁੱਢੜਾ ਮੇਰਾ ਬਾਪੂ ਸ਼ਾਇਦ ਤੇਰੇ ਨਾਲ ਨਾ ਸਿੱਜ ਸਕਦਾ, ਪਰ ਮੈਂ ਸਿੱਜ ਸਕਨਾਂ। ਤੈਨੂੰ ਹੱਡੀਆਂ ਤੱਕ ਠਾਰ ਦੇਵਾਂਗਾ। ਠਹਿਰ ਜਾ ਤੂੰ, ਨਾ ਤੇਰੇ ਪਸ਼ਮ ਜਿਹੇ ਕੋਟ ਨੇ ਕੁਝ ਬਣਾ ਸਕਣਾ ਐ, ਨਾ ਤੇਰੇ ਗਾਲੀਚੇ ਨੇ।" ਤੇ ਜਵਾਨ ਕੱਕਰ ਉੱਡ ਕੇ ਜਾਗੀਰਦਾਰ ਕੋਲ ਆ ਪਹੁੰਚਿਆ ਤੇ ਉਹਦੇ ਪਿੱਛੇ ਪੈ ਗਿਆ ਤੇ ਉਹਨੂੰ ਜ਼ਿਚ ਕਰਨ ਲੱਗਾ। ਗਾਲੀਚੇ ਹੇਠ ਵੜ, ਉਹਦੀਆਂ ਬਾਹਵਾਂ ਅੰਦਰ ਰੀਂਗ, ਛੁਪਲੇ ਹੀ ਉਹਦੇ ਗਲਮੇ ਵਿਚ ਘੁਸੜ ਤੇ ਉਹਦੇ ਨੱਕ ਨੂੰ ਚੂੰਡ। ਤੇ ਇਹ ਵੇਖ ਜਾਗੀਰਦਾਰ ਨੇ ਕੋਚਵਾਨ ਨੂੰ ਹੁਕਮ ਦਿੱਤਾ, ਘੋੜੇ ਨੂੰ ਛਾਂਟਾ ਮਾਰੇ। "ਮੈਂ ਮਰ ਜਾਣਾ ਯਖ਼ ਹੋ ਕੇ," ਉਹ ਕੂਕਿਆ। ਤੇ ਜਵਾਨ ਕੱਕਰ ਜਾਗੀਰਦਾਰ ਦੇ ਹੋਰ ਬਹੁਤਾ ਪਿੱਛੇ ਪੈਂਦਾ ਗਿਆ। ਉਹਨੇ ਉਹਦੇ ਨੱਕ ਨੂੰ ਏਨਾ ਚੂੰਡਿਆ ਕਿ ਉਹ ਪੀੜ ਕਰਨ ਲੱਗ ਪਿਆ। ਉਹਨੇ ਉਹਦੇ ਹੱਥ ਤੇ ਲੱਤਾਂ ਠਾਰ ਦਿੱਤੀਆਂ ਤੇ ਉਹਨੂੰ ਸਾਹੋ ਸਾਹੀ ਕਰ ਦਿੱਤਾ। ਜਾਗੀਰਦਾਰ ਏਧਰ ਹੁੰਦਾ ਤੇ ਓਧਰ ਹੁੰਦਾ, ਆਪਣੀ ਥਾਂ ਉੱਤੇ ਕਲਮਲਾਉਂਦਾ ਤੇ ਪਾਲੇ ਨਾਲ ਉਹ ਠਰੂ ਠਰੂ ਕਰਨ ਤੇ ਸੁੰਗੜਨ ਲੱਗ ਪਿਆ। "ਹੋਰ ਤੇਜ਼ ਚਲਾ," ਉਹਨੇ ਚਿਲਕ ਕੇ ਕੋਚਵਾਨ ਨੂੰ ਆਵਾਜ਼ ਦਿੱਤੀ, "ਹੋਰ ਤੇਜ਼।" ਪਰ ਕੁਝ ਚਿਰ ਪਿੱਛੋਂ ਕੂਕਣਾ ਬੰਦ ਕਰ ਦਿੱਤਾ, ਕਿਉਂਕਿ ਉਹਦੇ ਕੋਲੋਂ ਬੋਲਿਆ ਹੀ ਨਹੀਂ ਸੀ ਜਾ ਰਿਹਾ। ਜਦੋਂ ਉਹ ਘਰ ਪਹੁੰਚਿਆ, ਉਹਨੂੰ ਅੱਧ ਮੋਈ ਹਾਲਤ ਵਿਚ ਬੱਘੀ ਵਿੱਚੋਂ ਬਾਹਰ ਕੱਢਿਆ ਗਿਆ। ਤਾਂ ਜਵਾਨ ਕੱਕਰ ਉਡਦਾ ਉਡਦਾ ਆਪਣੇ ਪਿਓ ਬੁੱਢੇ ਕੱਕਰ ਕੋਲ ਆਇਆ ਤੇ ਫੜਾਂ ਤੇ ਸ਼ੇਖੀਆਂ ਮਾਰਨ ਲੱਗ ਪਿਆ। "ਵੇਖ ਮੇਰੇ ਵੱਲ ਬਾਪੂ," ਉਹ ਕੂਕਿਆ, "ਵੇਖ ਮੇਰੇ ਵੱਲ, ਮੇਰੇ 'ਚ ਬੜਾ ਜ਼ੋਰ ਈ। ਤੂੰ ਮੇਰਾ ਮੁਕਾਬਲਾ ਕਦੀ ਨਹੀਂ ਕਰ ਸਕਣ ਲੱਗਾ। ਵੇਖ ਸਹੀ, ਮੈਂ ਕਿੱਡੇ ਉੱਚੇ ਲੰਬੇ ਮੋਟੇ ਜਾਗੀਰਦਾਰ ਨੂੰ ਯਖ਼ ਕਰ ਕੇ ਰੱਖ ਦਿੱਤਾ ਐ ਤੇ ਕਿੱਡੇ ਨਿੱਘੇ ਕੋਟ ਹੇਠਾਂ ਮੈਂ ਰੀਂਗ ਵੜਿਆ ਸਾਂ। ਤੈਥੋਂ ਇੰਜ ਕਦੀ ਨਹੀਂ ਹੋ ਸਕਣਾ। ਤੈਥੋਂ ਏਡੇ ਵੱਡੇ ਤੇ ਤਗੜੇ ਜੁੱਸੇ ਵਾਲਾ ਬੰਦਾ ਯਖ਼ ਕਦੀ ਨਹੀਂ ਹੋਣਾ।" ਬੁੱਢਾ ਕੱਕਰ ਮੁਸਕਰਾਇਆ। "ਸ਼ੇਖੀ ਖੋਰਿਆ, ਏਡੀ ਕਾਹਲ ਨਾ ਕਰ ਆਪਣੇ ਜ਼ੋਰ ਤੇ ਹਿੰਮਤ ਦੀਆਂ ਫੜਾਂ ਮਾਰਨ ਦੀ। ਠੀਕ ਐ, ਤੂੰ ਉਸ ਮੋਟੇ ਜਾਗੀਰਦਾਰ ਨੂੰ ਯਖ਼ ਕਰ ਦਿੱਤਾ ਤੇ ਉਹਦੇ ਗਰਮ ਕੋਟ ਹੇਠਾਂ ਵੜ ਗਿਓ, ਪਰ ਇਹ ਤੂੰ ਕੋਈ ਮੱਲ ਨਹੀਂ ਮਾਰੀ। ਓਧਰ ਵੇਖ, ਪਾਟੇ ਪੁਰਾਣੇ ਕੋਟ ਵਾਲਾ ਮਾੜਚੂ ਜਿਹਾ ਉਹ ਜੱਟ ਵੇਖਿਆ ਈ? ਮਾੜਚੂ ਜਿਹੇ ਘੋੜੇ ਤੇ ਚੜ੍ਹਿਆ ਜਾਂਦਾ ਐ।
"ਆਹੋ, ویکھیا اے۔" "ٹھیک، اوہ لکڑاں وڈھن جنگل چ جا رہیا اے۔ کوشش کر کھاں اوہنوں یخ کرن دی۔ جے کامیاب ہو گیا تاں میں من جاواں گا جدوں آکھیں گا توں بڑے زور والا ایں۔" "واہ، کمال کر دتی اے۔ ایہنوں تاں میں اکو پل چ یخ کر کے رکھ دیاں گا۔" تے جوان ککر اپر ہوا وچ اٹھیا تے جٹ نوں رلن لئی اڈ پیا۔ اوہ اوہنوں جا رلیا تے اوہدے اتے ٹٹ پیا، پچھے پے گیا تے اوہنوں زچ کرن لگا۔ اوہ کدی اک پاسیوں اڈ کے پیندا تے کدے دوجے پاسیوں، پر جٹ گھوڑا ہکی گیا تے اکا نہ اٹکیا۔ فیر اوہنے جٹ دے پیراں نوں چنڈن لگا، پر کسان سلیز وچوں کد کھلوتا تے گھوڑے دے نال نال بھجن لگ پیا۔ "ٹھہر جا توں،" جوان ککر نے سوچیا، "تینوں جنگل چ یخ کراں گا۔" جدوں جنگل وچ پہنچیا، اوہنے اپنا کہاڑا کڈھیا تے کیلوں تے برچ دے درختاں نوں انج وڈھن لگا کہ چونہہ پاسے چھڈے اڈن لگے۔ تے جوان ککر نے اوہنوں چین نہ لین دتی۔ اوہنے اوہدے ہتھاں تے لتاں توں پھڑ لیا تے اوہدے گلمے وچ جا وڑیا۔ پر جوان ککر جنا بہتا زور جٹ نوں یخ کرن لئی لاندا، اونے بہتے زور نال ہی جٹ کہاڑے نوں گھما کے ماردا تے اونے ہی اوہ درخت وڈھ دھردا۔ اخیر وچ اوہنوں اینی گرمی لگن لگ پئی کہ اوہنے دستانے ہی لاہ چھڈے۔ جوان ککر اونا چر جٹ دے پچھے پیا رہیا، جنا چر اوہ اکا تھک ٹٹ نہ گیا۔ "کوئی گل نہیں،" اوہ دل وچ کہن لگا، "ہرا تے میں لینا ای اے۔ جدوں گھر جا رہیا ہوویں گا، ہڈیاں تک ٹھار دینے آ تینوں میں۔" جوان ککر سلیز ول بھجیا تے جٹ دے دستانے ویکھ اوہناں اندر رینگ جا وڑیا۔ اوہ اوتھے بیٹھا رہیا تے دل ہی دل چ کہندا ہسن لگا، "ویکھنا جٹ اپنے دستانے کیویں پاؤندا اے۔ اینا اکڑا دتا اے میں ایہناں نوں کہ اندر انگلاں وی نہیں واڑیاں جا سکدیاں۔" جوان ککر جٹ دے دستانیاں وچ بیٹھا رہیا تے جٹ لکڑاں وڈھدا رہیا۔ لگدا سی اوہنوں ہور کسے چیز دا خیال تک نہیں سی آ رہیا۔ اوہ اونا چر وڈھدا گیا جنا چر تک اوہنے پورے گڈے جنا لادا تیار نہ کر لیا۔ "ہن جا،" جٹ نے آکھیا، "گھر جا سکنا میں۔" اوہنے اپنے دستانے پھڑے تے اوہناں نوں پان دا جتن کیتا، پر اوہ پتھر وانگ پیڑے آکڑے ہوئے سن۔ "اچھا، تے ہن کی کریں گا؟" جوان ککر ہسدیاں سوچن لگا۔ پر جٹ نے ایہہ ویکھ کے اوہدے توں دستانے نہیں سن پے رہے، اپنا کہاڑا پھڑیا تے دستانیاں اتے اکسار سٹاں مارن لگا۔ جٹ کہاڑے نال دستانیاں اتے فنگ فنگ ماردا گیا تے جوان ککر اوہناں وچ اوئیں اوئیں کردا گیا۔ تے جٹ نے جوان ککر نوں ایڈا سخت کٹاپا چاڑھیا کہ اوہ ادھ مویا ہو جٹ توں بھج نکلیا۔ گھوڑے نوں کوکاں مار مار ہکدا جٹ لکڑ لے گھر ول نوں ہو پیا تے جوان ککر ہائے ہائے کردا، پیر گھڑیسدا اپنے پیو ول چل پیا۔ بڈھے ککر نے جوان ککر نوں تکیا تے اوہدا ہاسا نکل گیا۔ "کی ہویا ای پترا، انج پیر کیوں گھڑیسدا آ رہیا ایں؟" "جٹ نوں یخ کردیاں کردیاں بالکل چور ہو گیا۔" "تے ایڈی بری طرح ہائے ہائے کیوں کر رہیا ایں؟" "کون نہ کردا جے میری تھاں ہوندا تاں۔ جٹ نے جیہڑی دھینبڑ چاڑھی اے، اوہدے نال میرے پاسے پیڑ کر رہے نیں۔" "ویکھ پترا، اس توں سبق سکھ۔ ویہلڑ جاگیرداراں نوں مروڑا چاڑھنا تاں سوکھا اے، پر جٹ نوں کوئی نہیں ہرا سکدا۔ تے ایہہ گل کدی نہ بھلیں۔